ਮੈਂ ਵੇਖੀ, ਮੈਂ ਵੀ ਉਹ ਜਿਹੜੀ ਵਾਇਰਲ ਵੀਡੀਓ ਵੇਖੀ ਹੈ, ਉਹਦੇ ਵਿੱਚ ਤੇ ਮੈਨੂੰ ਲੱਗਦਾ ਸੱਠ ਪੈਂਹਠ ਜਾਣੇ ਜਿਹੜੇ ਕਹਿਣ ਡਏ ਨੇ ਕਿ ਠੀਕ ਹੈ ਜੀ, ਇਹ ਆਮ ਆਦਮੀ ਪਾਰਟੀ ਦਾ ਮੇਅਰ, ਸਾਰੇ ਹੱਥ ਖੜੇ ਕੀਤੇ ਦੇ
ਮੈਂ ਮੈਂ ਜਦੋਂ ਮੈਂ ਬੋਲਾਂਗਾ, ਉਸ ਤੋਂ ਬਾਅਦ ਜਿੰਨਾ ਮੈਟਰ ਵੇਖਣਾ ਤੁਸੀਂ ਸਾਰਿਆਂ ਨੇ ਤੁਹਾਡੇ ਨਾਲ ਹੈਗਾ, ਮੈਂ ਤੁਹਾਡੇ ਨਾਲ।
ਨੇ ਕਿ ਕਾਂਗਰਸੀਆਂ ਵੀ ਹੱਥ ਖੜੇ ਕੀਤੇ ਨਜ਼ਰ ਆਉਂਦੇ ਕਿ ਨਹੀਂ ਆਉਂਦੇ?
ਜੀ।
ਤੇ ਫਿਰ ਮੈਂ ਇਸ ਤੋਂ ਵੱਧ ਹੋਰ ਕੀ ਕਵਾਂ?
ਹੂੰ
ਮੈਂ ਮੈਂ ਅੰਮ੍ਰਿਤਸਰ ਦੇ ਵਿਕਾਸ ਦੀ ਕੰਮ ਲਈ ਕਰਨਾ ਹੈ ਕਿ ਮੈਂ ਵਿਕਾਸ ਸੋਨੀ ਦਾ ਨਹੀਂ ਕੰਮ ਕਰਨਾ, ਮੈਂ ਅੰਮ੍ਰਿਤਸਰ ਦਾ ਵਿਕਾਸ ਕਰਨਾ ਹੈ।
ਹੂੰ Viral ਹੋ ਰਹੀ ਹੈ ਕਿ ਤੁਹਾਡੀ ਜਿਹੜਾ ਕਿ ਕਿ ਧੱਕਾ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਖੰਨਾ ਜੀ, ਮੈਂ ਤੇ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਬਾਰ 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 ਜਦੋਂ ਹਾਈ ਕੋਰਟ ਕੇਸ ਲੈ ਕੇ ਜੇ ਉਸ ਤੋਂ ਉੱਤੇ ਉਹਨਾਂ ਨੂੰ ਲੱਗਦਾ ਕਿ ਉੱਥੇ ਸਾਨੂੰ ਇਨਸਾਫ ਨਹੀਂ ਮਿਲ ਸਕਦਾ, ਜੇ ਇਤਬਾਰ ਨਹੀਂ ਹੈ, ਤੇ ਫਿਰ ਜਿੱਥੇ ਮਰਜ਼ੀ ਜਾਣ।
ਹੂੰ ਹੂੰ
ਉਹ ਜਿਹੜੀ ਮੈਂ ਵੇਖੀ, ਮੈਂ ਵੀ ਉਹ ਜਿਹੜੀ ਵਾਇਰਲ ਵੀਡੀਓ ਵੇਖੀ ਹੈ, ਉਹਦੇ ਵਿੱਚ ਤੇ ਮੈਨੂੰ ਲੱਗਦਾ ਸੱਠ ਪੈਂਹਠ ਜਾਣੇ ਜਿਹੜੇ ਕਹਿਣ ਡਏ ਨੇ ਕਿ ਠੀਕ ਹੈ ਜੀ, ਇਹ ਆਮ ਆਦਮੀ ਪਾਰਟੀ ਦਾ ਮੇਅਰ, ਸਾਰੇ ਹੱਥ ਖੜੇ ਕੀਤੇ ਦੇ ਨੇ।
ਹੂੰ ਉਹ ਕਹਿੰਦੇ ਦੋ ਦੋ ਹੱਥ ਖੜਾ ਕਰਕੇ ਤੁਸੀਂ ਇੱਕ ਦੇ ਦੋ ਹੱਥ ਗਿਣਾਤੇ ਆ ਇਹ ਜੋ ਹੈ।
ਤੁਸੀਂ ਤੁਸੀਂ ਵੀਡੀਓ ਵੇਖੀ ਹੈ, ਉਹਦੇ ਵਿੱਚ ਨਜ਼ਰ ਆਉਂਦੇ ਨੇ ਕਿ ਕਾਂਗਰਸੀਆਂ ਵੀ ਹੱਥ ਖੜੇ ਕੀਤੇ ਨਜ਼ਰ ਆਉਂਦੇ ਕਿ ਨਹੀਂ ਆਉਂਦੇ?
ਜੀ ਜੀ।
ਤੇ ਫਿਰ ਮੈਂ ਇਸ ਤੋਂ ਵੱਧ ਹੋਰ ਕੀ ਕਵਾਂ?
ਹੂੰ ਪਰ ਉਹ
ਮੈਂ ਮੈਂ ਅੰਮ੍ਰਿਤਸਰ ਦੇ ਵਿਕਾਸ ਦੀ ਕੰਮ ਲਈ ਕਰਨਾ ਹੈ ਕਿ ਮੈਂ ਵਿਕਾਸ ਸੋਨੀ ਦਾ ਨਹੀਂ ਕੰਮ ਕਰਨਾ, ਮੈਂ ਅੰਮ੍ਰਿਤਸਰ ਦਾ ਵਿਕਾਸ ਕਰਨਾ।
ਹੂੰ ਹੂੰ
ਸੋ ਮੈਂ ਅੰਮ੍ਰਿਤਸਰ ਦੇ ਵਿਕਾਸ ਲਈ ਲੱਗਾ ਵਾਂ, ਦਿਨ ਰਾਤ ਲੱਗਾ। ਆਲਰੇਡੀ ਅਸੀਂ ਲੇਟ ਆ।
ਹੂੰ
ਮੈਂ ਤੇ ਦੋਵੇਂ ਹੱਥ ਖੜੇ ਖੋਲ ਕੇ ਕਹਿਣਾ ਕਿ ਮੇਰੇ ਲਈ ਪਚਾਸੀ ਜਿਹੜੇ ਮੇਰੇ ਕਾਉਂਸਲਰ ਨੇ, ਮੇਰੇ ਆਪਣੇ ਕਾਉਂਸਲਰ ਸਾਥੀ ਨੇ, ਅਸੀਂ ਸਾਰੇ ਅੰਮ੍ਰਿਤਸਰ ਦੇ ਵਿਕਾਸ ਕਰਨਾ ਔਰ ਜਲਦੀ ਹਾਊਸ ਦੀ ਮੀਟਿੰਗ ਸੱਦਣੀ ਹੈ, ਉਹਦੇ ਵਿੱਚ ਆਪਾਂ ਏਜੰਡੇ ਪਾਸ ਕਰਨੇ ਆ।
ਪਰ ਵਿਕਾਸ ਸੋਨੀ ਕਹਿ ਰਹੇ ਕਿ ਮੈਂ ਹੀ ਮੇਅਰ ਹਾਂ ਜੀ, ਕਿਉਂਕਿ ਇਹ ਸਮਰਥਨ ਮੇਰੇ ਕੋਲ ਹੈ, ਰਿਜ਼ਲਟ ਮੇਰੇ ਕੋਲ ਹੈ।
ਤੇ ਫਿਰ ਤੁਸੀਂ ਸਿਆਣੇ ਹੋ, ਫਿਰ ਮੈਂ ਕੀ ਕਹਿ ਸਕਦਾ ਇਹਦੇ ਬਾਰੇ ਜੀ?
ਹੂੰ ਹੂੰ
ਫਿਰ ਮੈਨੂੰ ਮੇਰੇ ਕੋਲ ਘੁਮਾਉਂਦੇ ਕਿਉਂ ਹੋ?
ਜੀ।
ਜੇ ਕੋਈ ਘਰ ਬਹਿ ਕੇ ਕਹੇਗਾ ਕੁਰਸੀ ਲਾ ਲੈਣਾ, ਮੈਂ ਹਾਊਸ ਲਾ ਲੈਣਾ, ਤੇ ਬੈਠਾ ਰਹੇ।
ਹੂੰ ਤੇ ਪਰ ਤੁਸੀਂ ਜ- ਅਗਰ ਕੋਈ ਕਾਂਗਰਸੀ ਕੰਮ ਕਰਾਉਣ ਆਉਂਦਾ, ਤੁਸੀਂ ਕੰਮ ਕਰੋਗੇ ਜੀ ਸਾਰਿਆਂ ਦੇ?
ਮੈਂ ਕਰਾਂਗਾ ਨਹੀਂ, ਮੈਂ ਕਰ ਰਿਹਾ ਵਾਂ। ਮੇਰੇ ਕੋਲ ਕਾਂਗਰਸੀ ਆ ਰਹੇ ਨੇ, ਉਹਨਾਂ ਜੋ ਮੈਨੂੰ ਪ੍ਰੋਬਲਮ ਦੱਸ ਰਹੇ ਨੇ, ਮੈਂ ਉਹਨਾਂ ਤੇ ਗੌਰ ਕਰਕੇ, ਧਿਆਨ ਕਰਕੇ ਉਹਨਾਂ ਦੇ ਕੰਮਾਂ ਦੇ ਨਿਰਦੇਸ਼ ਦੇ ਰਿਹਾ ਵਾਂ।
ਤੇ ਜਿਹੜਾ ਇਹ ਸਿਸਟਮ ਇਹਨਾਂ ਨੇ ਚਲਾਇਆ ਨਵਾਂ ਕਿ ਅਸੀਂ ਜਿਹੜਾ ਮੇਅਰ ਆਪਣਾ ਬਣਾਏ, ਕਾਂਗਰਸ ਦਾ ਬਣੇਗਾ, ਹਾਈ ਕੋਰਟ ਵੀ ਜਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੇ ਹਾਈ ਕੋਰਟ ਦਾ ਤੇ ਸਾਰਿਆਂ ਲਈ ਰਸਤਾ ਖੁੱਲ੍ਹਾ, ਤੇ ਹਾਈ ਕੋਰਟ ਗਏ ਨੇ ਤੇ ਫਿਰ ਕਿਉਂ ਰੌਲਾ ਪਾਉਂਦੇ ਨੇ?
ਹੂੰ
ਜਦੋਂ ਇੱਕ ਕੋਰਟ ਸੁਪਰੀਮ ਹੈ ਤੇ ਫਿਰ ਇਹਦਾ ਮਤਲਬ ਹੈਗਾ ਕਿ ਉਹਨਾਂ ਦੇ ਪੱਲੇ ਕੁਝ ਨਹੀਂ, ਕੋਰਟ ਦੇ ਉੱਤੇ ਇਤਬਾਰ ਨਹੀਂ ਹੈ, ਫਿਰ ਤੇ ਚੁੱਪ ਕਰਕੇ ਬਹਿ ਜਾਣਾ ਚਾਹੀਦਾ, ਵੇਟ ਕਰਨੀ ਚਾਹੀਦੀ ਹਾਈ ਕੋਰਟ ਦੀ ਡਾਇਰੈਕਸ਼ਨਾਂ ਨੂੰ।
ਹੂੰ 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 ਪਰ ਉਹ ਕਹਿੰਦੇ ਅਸੀਂ
ਫਿਰ ਤੇ ਆਪਾਂ ਲੋਕਾਂ ਦੇ ਚੁਣੇ ਨੁਮਾਇੰਦੇ ਆ, ਲੋਕਾਂ ਲਈ ਕੰਮ ਕਰੀਏ, ਸ਼ੁਰੂ ਕਰੀਏ।
ਹੂੰ ਉਹ ਕਹਿੰਦੇ ਕੰਮ ਅਸੀਂ ਆਪਣੇ ਪੱਧਰ ਤੇ ਕਰਾ ਲਾਂਗੇ ਜੀ।
ਤੇ ਫਿਰ ਬਹੁਤ ਵਧੀਆ, ਕਾਰਪੋਰੇਸ਼ਨ ਨੂੰ ਹੋਰ ਕੀ ਚਾਹੀਦਾ ਜੇ ਆਪਣੇ ਪੱਧਰ ਤੇ ਕਰਾਉਣਾ ਉਹਨਾਂ ਤੇ।
ਠੀਕ ਠੀਕ ਹੈ ਜੀ, thank you, thank you ਜੀ।
ਧੰਨਵਾਦ।
ਧੱਕਾ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਖੰਨਾ ਜੀ, ਮੈਂ ਤੇ ਇੱਕੋ ਗੱਲ ਕਹਿਣਾ ਚਾਹੁੰਦਾ ਕਿ ਬਾਰ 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 ਜਦੋਂ ਹਾਈ ਕੋਰਟ ਕੇਸ ਲੈ ਕੇ ਜੇ ਉਸ ਤੋਂ ਉੱਤੇ ਉਹਨਾਂ ਨੂੰ ਲੱਗਦਾ ਕਿ ਉੱਥੇ ਸਾਨੂੰ ਇਨਸਾਫ ਨਹੀਂ ਮਿਲ ਸਕਦਾ, ਜੇ ਇਤਬਾਰ ਨਹੀਂ ਹੈ ਤੇ ਫਿਰ ਜਿੱਥੇ ਮਰਜ਼ੀ ਜਾਣ।
ਹੂੰ
ਉਹ ਜਿਹੜੀ ਮੈਂ ਵੇਖੀ, ਮੈਂ ਵੀ ਉਹ ਜਿਹੜੀ ਵਾਇਰਲ ਵੀਡੀਓ ਵੇਖੀ ਹੈ, ਉਹਦੇ ਵਿੱਚ ਤੇ ਮੈਨੂੰ ਲੱਗਦਾ ਸੱਠ ਪੈਂਹਠ ਜਾਣੇ ਜਿਹੜੇ ਕਹਿਣ ਡਏ ਨੇ ਕਿ ਠੀਕ ਹੈ ਜੀ, ਇਹ ਆਮ ਆਦਮੀ ਪਾਰਟੀ ਦਾ ਮੇਅਰ, ਸਾਰੇ ਹੱਥ ਖੜੇ ਕੀਤੇ ਦੇ ਨੇ।
ਹੂੰ ਉਹ ਕਹਿੰਦੇ ਦੋ ਦੋ ਹੱਥ ਖੜਾ ਕਰਕੇ ਤੁਸੀਂ ਇੱਕ ਦੇ ਦੋ ਹੱਥ ਗਿਣਾਤੇ ਆ ਇਹ ਜੋ ਹੈ।
ਤੁਸੀਂ ਤੁਸੀਂ ਵੀਡੀਓ ਵੇਖੀ ਹੈ, ਉਹਦੇ ਵਿੱਚ ਨਜ਼ਰ ਆਉਂਦੇ ਨੇ ਕਿ ਕਾਂਗਰਸੀਆਂ ਵੀ ਹੱਥ ਖੜੇ ਕੀਤੇ, ਨਜ਼ਰ ਆਉਂਦੇ ਕਿ ਨਹੀਂ ਆਉਂਦੇ?
ਜੀ ਜੀ।
ਤੇ ਫਿਰ ਮੈਂ ਇਸ ਤੋਂ ਵੱਧ ਹੋਰ ਕੀ ਕਵਾਂ?
ਹੂੰ ਪਰ ਉਹ
ਮੈਂ ਮੈਂ ਅੰਮ੍ਰਿਤਸਰ ਦੇ ਵਿਕਾਸ ਦੀ ਕੰਮ ਲਈ ਕਰਨਾ ਹੈ ਕਿ ਮੈਂ ਵਿਕਾਸ ਸੋਨੀ ਦਾ ਨਹੀਂ ਕੰਮ ਕਰਨਾ, ਮੈਂ ਅੰਮ੍ਰਿਤਸਰ ਦਾ ਵਿਕਾਸ ਕਰਨਾ।
ਹੂੰ ਹੂੰ
ਸੋ ਮੈਂ ਅੰਮ੍ਰਿਤਸਰ ਦੇ ਵਿਕਾਸ ਲਈ ਲੱਗਾ ਵਾਂ, ਦਿਨ ਰਾਤ ਲੱਗਾ। ਆਲਰੇਡੀ ਅਸੀਂ ਲੇਟ ਆ।
ਹੂੰ
ਮੈਂ ਤੇ ਦੋਵੇਂ ਹੱਥ ਖੜੇ ਖੋਲ ਕੇ ਕਹਿਣਾ ਕਿ ਮੇਰੇ ਲਈ ਪਚਾਸੀ ਜਿਹੜੇ ਮੇਰੇ ਕਾਉਂਸਲਰ ਨੇ, ਮੇਰੇ ਆਪਣੇ ਕਾਉਂਸਲਰ ਸਾਥੀ ਨੇ, ਅਸੀਂ ਸਾਰੇ ਅੰਮ੍ਰਿਤਸਰ ਦੇ ਵਿਕਾਸ ਕਰਨਾ ਔਰ ਜਲਦੀ ਹਾਊਸ ਦੀ ਮੀਟਿੰਗ ਸੱਦਣੀ ਹੈ, ਉਹਦੇ ਵਿੱਚ ਆਪਾਂ ਏਜੰਡੇ ਪਾਸ ਕਰਨੇ ਆ।
ਪਰ ਵਿਕਾਸ ਸੋਨੀ ਕਹਿ ਰਹੇ ਕਿ ਮੈਂ ਹੀ ਮੇਅਰ ਹਾਂ ਜੀ, ਕਿਉਂਕਿ ਇਹ ਸਮਰਥਨ ਮੇਰੇ ਕੋਲ ਹੈ, ਰਿਜ਼ਲਟ ਮੇਰੇ ਕੋਲ ਹੈ।
ਤੇ ਫਿਰ ਤੁਸੀਂ ਸਿਆਣੇ ਹੋ, ਫਿਰ ਮੈਂ ਕੀ ਕਹਿ ਸਕਦਾ ਇਹਦੇ ਬਾਰੇ ਜੀ?
ਹੂੰ ਹੂੰ
ਫਿਰ ਮੈਨੂੰ ਮੇਰੇ ਕੋਲ ਘੁਮਾਉਂਦੇ ਕਿਉਂ ਹੋ?
ਜੀ।
ਜੇ ਕੋਈ ਘਰ ਬਹਿ ਕੇ ਕਹੇਗਾ ਕੁਰਸੀ ਲਾ ਲੈਣਾ, ਮੈਂ ਹਾਊਸ ਲਾ ਲੈਣਾ, ਤੇ ਬੈਠਾ ਰਹੇ।
ਹੂੰ ਤੇ ਪਰ ਤੁਸੀਂ ਜ- ਅਗਰ ਕੋਈ ਕਾਂਗਰਸੀ ਕੰਮ ਕਰਾਉਣ ਆਉਂਦਾ, ਤੁਸੀਂ ਕੰਮ ਕਰੋਗੇ ਜੀ ਸਾਰਿਆਂ ਦੇ?
ਮੈਂ ਕਰਾਂਗਾ ਨਹੀਂ, ਮੈਂ ਕਰ ਰਿਹਾ ਵਾਂ। ਮੇਰੇ ਕੋਲ ਕਾਂਗਰਸੀ ਆ ਰਹੇ ਨੇ, ਉਹਨਾਂ ਜੋ ਮੈਨੂੰ ਪ੍ਰੋਬਲਮ ਦੱਸ ਰਹੇ ਨੇ, ਮੈਂ ਉਹਨਾਂ ਤੇ ਗੌਰ ਕਰਕੇ, ਧਿਆਨ ਕਰਕੇ ਉਹਨਾਂ ਦੇ ਕੰਮਾਂ ਦੇ ਨਿਰਦੇਸ਼ ਦੇ ਰਿਹਾ ਵਾਂ।
ਤੇ ਜਿਹੜਾ ਇਹ ਸਿਸਟਮ ਇਹਨਾਂ ਨੇ ਚਲਾਇਆ ਨਵਾਂ ਕਿ ਅਸੀਂ ਜਿਹੜਾ ਮੇਅਰ ਬ- ਆਪਣਾ ਬਣਾਏ, ਕਾਂਗਰਸ ਦਾ ਬਣੇਗਾ, ਹਾਈ ਕੋਰਟ ਵੀ ਜਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਤੇ ਹਾਈ ਕੋਰਟ ਦਾ ਤੇ ਸਾਰਿਆਂ ਲਈ ਰਸਤਾ ਖੁੱਲ੍ਹਾ, ਤੇ ਹਾਈ ਕੋਰਟ ਗਏ ਨੇ ਤੇ ਫਿਰ ਕਿਉਂ ਰੋਲਾ ਪਾਉਂਦੇ ਨੇ?
ਹੂੰ
ਜਦੋਂ ਇੱਕ ਕੋਰਟ ਸੁਪਰੀਮ ਹੈ ਤੇ ਫਿਰ ਇਹਦਾ ਮਤਲਬ ਹੈਗਾ ਕਿ ਉਹਨਾਂ ਦੇ ਪੱਲੇ ਕੁਝ ਨਹੀਂ, ਕੋਰਟ ਦੇ ਉੱਤੇ ਇਤਬਾਰ ਨਹੀਂ ਹੈ, ਫਿਰ ਤੇ ਚੁੱਪ ਕਰਕੇ ਬਹਿ ਜਾਣਾ ਚਾਹੀਦਾ, ਵੇਟ ਕਰਨੀ ਚਾਹੀਦੀ ਹਾਈ ਕੋਰਟ ਦੀ ਡਾਇਰੈਕਸ਼ਨਾਂ ਨੂੰ।
ਹੂੰ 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 ਪਰ ਉਹ ਕਹਿੰਦੇ ਅਸੀਂ
ਫਿਰ ਤੇ ਆਪਾਂ ਲੋਕਾਂ ਦੇ ਚੁਣੇ ਨੁਮਾਇੰਦੇ ਆ, ਲੋਕਾਂ ਲਈ ਕੰਮ ਕਰੀਏ, ਸ਼ੁਰੂ ਕਰੀਏ।
ਹੂੰ ਉਹ ਕਹਿੰਦੇ ਕੰਮ ਅਸੀਂ ਆਪਣੇ ਪੱਧਰ ਤੇ ਕਰਾ ਲਾਂਗੇ ਜੀ।
ਤੇ ਫਿਰ ਬਹੁਤ ਵਧੀਆ, ਕਾਰਪੋਰੇਸ਼ਨ ਨੂੰ ਹੋਰ ਕੀ ਚਾਹੀਦਾ ਜੇ ਆਪਣੇ ਪੱਧਰ ਤੇ ਹੀ ਕਰਾਉਣਾ ਉਹਨਾਂ ਤੇ।
ਜੀ ਠੀਕ ਹੈ ਜੀ, thank you, thank you ਜੀ।
ਧੰਨਵਾਦ ਹੈ ਜੀ।